ਜੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। Rara sahib boutique house ਤੇ ਆਪਾਂ ਤੁਹਾਡਾ ਇੱਕ ਵਾਰ ਫਿਰ ਤੋਂ ਸਵਾਗਤ ਕਰਦੇ ਹਾਂ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਸਾਰੇ ਭੈਣ ਭਰਾਵਾਂ ਨੂੰ ਪਹਿਲਾਂ ਰਿਕਵੈਸਟ ਆ, ਪਲੀਜ਼ ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ, ਵੀਡੀਓ ਨੂੰ ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਹਾਨੂੰ ਸਾਡੇ ਸੂਟਾਂ ਦੀ ਕਲੈਕਸ਼ਨ ਕਿੱਦਾਂ ਦੀ ਲੱਗ ਰਹੀ ਹੈਗੀ। ਅੱਜ ਜਿਹੜੀ ਆਪਾਂ ਕਲੈਕਸ਼ਨ ਲਾਵਾਂਗੇ ਤੁਹਾਡੇ ਤੁਹਾਡੇ ਲਈ, ਇਹ ਗਰਮੀਆਂ ਵਾਲੇ ਸਟਾਕ ਉਹ ਸਾਰੇ ਆਪਾਂ ਨੇ ਕਲੀਅਰ ਕਰਨਾਗਾ ਤੇ ਬਹੁਤ ਜ਼ਿਆਦਾ ਘੱਟ ਰੇਟ ਤੇ ਲਾਵਾਂਗੇ। ਇਹ ਆਪਣੇ ਕੋਲੇ ਕੋਈ ਸਿੰਗਲ ਪੀਸ ਆ, ਕੋਈ ਦੋ ਪੀਸ ਨੇ, ਜਿੰਨੇ ਵੀ ਆਪਣੇ ਕੋਲੇ ਹੈਗੇ ਨੇ ਸਾਰੇ ਆਪਾਂ ਤੁਹਾਨੂੰ ਵੀਡੀਓ 'ਚ ਸ਼ੋਅ ਕਰਾਂਗੇ। ਆਨਲਾਈਨ ਪੇਮੈਂਟ, ਆਪਣੀ ਆਨਲਾਈਨ ਪੇਮੈਂਟ ਕਰਕੇ ਤੁਸੀਂ ਆਪਣਾ ਆਰਡਰ ਕਨਫਰਮ ਕਰ ਸਕਦੇ ਹੋ ਤੇ ਸੂਟ ਮੰਗਵਾ ਸਕਦੇ ਹੋ। ਜਿਹੜੀ ਅੱਜ ਵਾਲੀ ਵੀਡੀਓ ਆ, ਇਹ ਤੁਹਾਡੇ ਲਈ ਬਹੁਤ ਫਾਇਦੇਮੰਦ ਰਹਿਣ ਵਾਲੀ ਆ, ਕਿਉਂਕਿ ਗਰਮੀਆਂ 'ਚ ਇਹਨਾਂ ਦੇ ਰੇਟ ਬਹੁਤ ਜ਼ਿਆਦਾ ਹਾਈ ਹੋ ਜਾਂਦੇ ਨੇ ਸੂਟਾਂ ਦੇ। ਹੁਣ ਆਪਾਂ ਨੇ ਸਟਾਕ ਕਲੀਅਰ ਕਰਨਾ, ਕਿਉਂਕਿ ਆਪਾਂ ਨੇ ਕੋਈ ਸੂਟ ਨਹੀਂ ਰੱਖਣਾ ਹੈਗਾ। ਨੈਕਸਟ ਟਾਈਮ ਅਗਲੀ ਗਰਮੀ 'ਚ ਬਹੁਤ ਜ਼ਿਆਦਾ ਫਿਰ ਫੈਸ਼ਨ ਚੇਂਜ ਹੋ ਜਾਂਦਾ, ਕੋਈ ਨਵਾਂ ਡਿਜ਼ਾਈਨ ਆ ਜਾਂਦਾ, ਕੋਈ ਕਿੱਦਾਂ ਦਾ, ਕੋਈ ਕਿੱਦਾਂ ਦਾ। ਇਸ ਲਈ ਆਪਾਂ ਨੇ ਜਿਹੜਾ ਆਪਣਾ ਇੱਕ ਹੀ ਸਮਰ ਵਾਲੀ ਕਲੈਕਸ਼ਨ ਆ, ਸਾਰੀ ਆਪਾਂ ਨੇ ਕਲੀਅਰ ਕਰਕੇ ਸੇਲ ਲਗਾ ਕੇ ਸਾਰੀ ਕੱਢ ਦੇਣੀ ਆ। ਇਹ ਆਪਾਂ ਬਿਨਾਂ ਪ੍ਰੋਫਿਟ ਤੋਂ ਕੱਢ ਦੇਣਾਗਾ, ਇਹਦੇ ਵਿੱਚ ਆਪਣਾ ਕੋਈ ਮਾਰਜਨ ਨਹੀਂ ਹੋਊਗਾ। ਕੁਛ ਇਹ ਕਾਟਨ ਦੁਪੱਟੇ ਨਾਲ ਨੇ, ਕੁਛ ਮਸਲੀਨ ਦੁਪੱਟੇ ਨਾਲ ਨੇ, ਕੋਈ ਸਿੰਗਲ ਪੀਸ ਆ, ਕੋਈ ਦੋ ਪੀਸ ਨੇ। ਜਿੰਨੇ ਕੁ ਵੀ ਪੀਸ ਆਪਣੇ ਕੋਲੇ ਹੈਗੇ ਨੇ ਆਪਾਂ ਤੁਹਾਨੂੰ ਸ਼ੋਅ ਕਰਾਂਗੇ। ਕੋਈ ਤੁਹਾਨੂੰ ਪਸੰਦ ਆ, ਤੁਸੀਂ ਫਾਇਦਾ ਲੈਣਾ ਚਾਹੁੰਦੇ ਹੋਗੇ ਤਾਂ ਤੁਸੀਂ ਸੂਟ ਮੰਗਵਾ ਸਕਦੇ ਹੋਗੇ। ਤੁਸੀਂ ਨਵੀਂ ਕਲੈਕਸ਼ਨ ਚੋਂ ਕਿਸੇ ਵੀ ਪ੍ਰਕਾਰ ਦਾ ਕੋਈ ਬੁਟੀਕ ਪੀਸ ਤਿਆਰ ਕਰਵਾਉਣਾ ਗਾ ਤਾਂ ਵੀ ਸਾਨੂੰ ਆਰਡਰ ਕਰ ਸਕਦੇ ਹੋ ਤੇ ਆਪਣੀ ਮਨਪਸੰਦ ਦਾ ਸੂਟ ਤਿਆਰ ਕਰਵਾ ਸਕਦੇ ਹੋ। ਪਹਿਲਾ ਸੂਟ ਹੈਗਾ ਆਪਣੇ ਕੋਲੇ ਕਾਟਨ ਦੁਪੱਟੇ ਨਾਲ। ਇਹ ਜਿਹੜੇ ਕਾਟਨ ਦੁਪੱਟੇ ਨਾਲ ਸੂਟ ਆਪਾਂ ਲਾਵਾਂਗੇ ਨਾ, ਇਹ ਤੁਸੀਂ ਵੀਡੀਓ ਪਹਿਲਾਂ ਚੈੱਕ ਕਰ ਸਕਦੇ ਹੋ, ਆਪਾਂ ਛੇ ਸੌ ਦੀ ਲਾਈ ਹੋਈ ਹੈਗੀ। ਉੱਥੇ ਆਪਣਾ ਮਾਰਜਨ ਰੱਖਿਆ ਹੋਇਆ ਸੀਗਾ ਛੇ ਸੌ ਤੇ, ਅੱਜ ਆਪਾਂ ਲਾਵਾਂਗੇ ਚਾਰ ਸੌ ਪੰਜਾਹ ਤੇ, ਸਾਢੇ ਚਾਰ ਸੌ ਨੂੰ। ਸਾਢੇ ਚਾਰ ਸੌ 'ਚ ਆਪਣਾ ਕੋਈ ਮਾਰਜਨ ਨਹੀਂ ਹੋਊਗਾ, ਪਰ ਇਹਦੇ ਤੇ ਸ਼ਿਪਿੰਗ ਆ ਗਈ ਜਿਹੜੀ ਉਹ ਪੰਜਾਹ ਰੁਪਏ ਐਕਸਟਰਾ ਲੱਗਣਗੇ ਸੂਟ ਤੇ, ਚਾਹੇ ਤੁਸੀਂ ਇੱਕ ਸੂਟ ਮੰਗਵਾ ਲਿਓ, ਚਾਹੇ ਤੁਸੀਂ ਦੋ ਸੂਟ ਮੰਗਵਾ ਲਿਓ। ਪਹਿਲਾ ਸੂਟ ਦੇਖ ਲਓ ਤੁਸੀਂ, ਫਰੋਜ਼ੀ ਕਲਰ ਦਾ ਗਾ, ਨੈਕ ਤੇ ਇਹਦੇ ਵਰਕ ਆਊਗਾ। ਕਾਟਨ ਹੰਡਰਡ ਪਰਸੈਂਟ ਹੋਊਗੀ ਇਹ, ਮਿਕਸ ਬਿਲਕੁਲ ਨਹੀਂ ਹੋਊਗਾ ਇਹਦੇ ਵਿੱਚ। ਆਹ ਵਾਲੀ ਇਹਦੇ ਨਾਲ ਪ੍ਰਿੰਟ ਬਾਟਮ ਰੱਖੀ ਹੋਈ ਹੈਗੀ। ਬਹੁਤ ਜ਼ਿਆਦਾ ਵੀਡੀਓ ਲਾਈਆਂ ਸੀਗੀਆਂ ਇਹਨਾਂ ਦੀ ਆਪਾਂ ਸੂਟਾਂ ਦੀਆਂ ਕਾਟਨ ਦੁਪੱਟੇ ਨਾਲ, ਤੁਸੀਂ ਚੈੱਕ ਕਰ ਵੀ ਸਕਦੇ ਹੋ ਚੈਨਲ ਤੇ ਜਾ ਕੇ। ਬਸ ਹੁਣ ਆਪਣੇ ਕੋਲੇ ਸਾਰੇ ਇਹ ਦੋ ਚਾਰ ਕੁ ਪੀਸ ਪਏ ਨੇ, ਕੁਛ ਕੁ ਆਪਾਂ ਅੱਜ ਲਾ ਦਾਂਗੇ, ਕੁਛ ਕੁ ਜੇ ਦੋ ਚਾਰ ਕੁ ਰਹਿੰਦੇ ਹੋਣਗੇ ਉਹ ਆਪਾਂ ਅਗਲੀ ਵੀਡੀਓ ਦੇ ਵਿੱਚ ਲਾਵਾਂਗੇ। ਆ ਇਹਦੇ ਨਾਲ ਪਿਓਰ ਮਲਮਲ ਦਾ ਦੁਪੱਟਾ ਗਾ। ਦੁਪੱਟੇ ਪੂਰੇ ਖੁੱਲੇ ਡੁੱਲੇ ਹੋਣਗੇ, ਪਿਓਰ ਮਲਮਲ ਦੇ ਦੁਪੱਟੇ ਨੇ। ਸਾਢੇ ਚਾਰ ਸੌ ਇਹਨਾਂ ਦਾ ਰੇਟ ਰਹਿਣ ਵਾਲਾ ਗਾ, ਸ਼ਿਪਿੰਗ ਇਹਨਾਂ ਦੇ ਉੱਪਰ ਹੋਊਗੀ। ਸ਼ਿਪਿੰਗ ਚਾਰਜ ਵਿੱਚ ਨਹੀਂ ਹੈਗੇ, ਕਿਉਂਕਿ ਇਹ ਆਪਣਾ ਵਿਦਆਊਟ ਮਾਰਜਨ ਸੂਟਾਂ ਦੀ ਵੀਡੀਓ ਆਪਾਂ ਲਾ ਰਹੇ ਹਾਂਗੇ। ਇਹਨਾਂ ਦੇ ਵਿੱਚ ਆਪਣਾ ਕੋਈ ਵੀ ਮਾਰਜਨ, ਕੋਈ ਵੀ ਪ੍ਰੋਫਿਟ ਨਹੀਂ ਹੋਊਗਾ ਸੂਟਾਂ ਦੇ ਵਿੱਚ, ਸਿਰਫ ਇੱਕ ਆਪਾਂ ਸੇਲ ਹੀ ਕਰਨੇ ਨੇ ਇਹ ਵਾਲੇ ਸੂਟ।
ਅਗਲਾ ਕਲਰ ਹੈਗਾ ਇਹਦੇ ਵਿੱਚ ਯੈਲੋ। ਇੱਕ ਡਿਜ਼ਾਈਨ 'ਚ ਦੋ ਪੀਸ ਪਏ ਨੇ ਆਪਣੇ ਕੋਲੇ, ਇੱਕ ਫਰੋਜ਼ੀ ਕਲਰ, ਇੱਕ ਯੈਲੋ, ਮਸਟਰਡ ਯੈਲੋ ਜਿਹਾ ਹੈਗਾ। ਇਹਦੇ ਵੀ ਵਰਕ ਕੀਤਾ ਹੋਇਆ ਹੈਗਾ ਨੈਕ ਤੇ। ਇਹਦੇ ਨਾਲ ਵੀ ਪ੍ਰਿੰਟ ਬਾਟਮ ਆ, ਪਿਓਰ ਮਲਮਲ ਦਾ ਦੁਪੱਟਾ ਰਹਿਣ ਵਾਲਾ ਗਾ। ਗਰਮੀਆਂ 'ਚ ਇਹ ਆਪਾਂ ਛੇ ਸੌ ਨੂੰ ਸੇਲ ਕੀਤੇ ਨੇ, ਛੇ ਸੌ ਨੂੰ ਆਪਣੇ ਆਰਾਮ ਨਾਲ ਹੱਸ ਕੇ ਸੇਲ ਹੋਏ ਨੇ ਇਹ ਸੂਟ, ਕਿਉਂਕਿ ਬਹੁਤ ਜ਼ਿਆਦਾ ਵਧੀਆ ਕਾਟਨ ਆ ਗਈ ਇਹ। ਅਗਲਾ ਡਿਜ਼ਾਈਨ ਜਿਹੜਾ ਹੈਗਾ ਕਾਟਨ ਦੁਪੱਟੇ ਦੇ ਵਿੱਚ, ਇਹ ਆਪਣੇ ਕੋਲੇ ਸਿੰਗਲ ਪੀਸ ਹੀ ਹੈਗਾ। ਇਹ ਜੇ ਤੁਸੀਂ ਅੱਜ ਤੁਹਾਨੂੰ ਸੂਟ ਮਿਲਦਾ ਸਾਢੇ ਚਾਰ ਸੌ ਦਾ, ਬਹੁਤ ਜ਼ਿਆਦਾ ਫਾਇਦੇ ਵਿੱਚ ਆ, ਕਿਉਂਕਿ ਇਹਦੇ ਤੇ ਸਾਰੇ ਤੇ ਆਰੀ ਵਰਕ ਕੀਤਾ ਹੋਇਆ ਗਾ ਸੂਟ ਤੇ। ਸਾਰਾ ਆਰੀ ਵਰਕ ਕੀਤਾ ਹੋਇਆ, ਬਹੁਤ ਜ਼ਿਆਦਾ ਵਧੀਆ ਸਟੱਫ ਹੈਗਾ ਇਹਨੂੰ ਲੱਗਿਆ ਹੋਇਆ। ਬੈਕ ਫਰੰਟ ਇਹਦੇ ਦੋਨੇ ਪਾਸੇ ਪ੍ਰਿੰਟ ਬਣਿਆ ਹੋਇਆ ਵਾ, ਦੇਖ ਸਕਦੇ ਹੋ। ਸਾਢੇ ਚਾਰ ਸੌ ਇਹਦਾ ਰੇਟ ਕੁਛ ਵੀ ਨਹੀਂ ਹੈਗਾ ਕੱਪੜੇ ਦੇ ਹਿਸਾਬ ਨਾਲ। ਵਿਦ ਵਰਕ ਮਿਲੂਗਾ ਤੁਹਾਨੂੰ। ਆਹ ਵਾਲੀ ਇਹਦੇ ਨਾਲ ਬਾਟਮ ਰਹਿਣ ਵਾਲੀ ਹੈ, ਢਾਈ ਢਾਈ ਮੀਟਰ ਦੀ ਕੱਟ ਆ ਗਈ ਇਹ ਵਾਲੀ। ਆਹ ਵਾਲਾ ਇਹਦੇ ਨਾਲ ਰਹਿਣ ਵਾਲਾ ਪਿਓਰ ਮਲਮਲ ਦਾ ਦੁਪੱਟਾ। ਦੁਪੱਟੇ ਨੇ ਜਿਹੜੇ ਉਹ ਵੀ ਖੁੱਲੇ ਡੁੱਲੇ ਰਹਿਣ ਵਾਲੇ ਨੇ। ਇਦਾਂ ਨਹੀਂ ਹੈਗਾ ਵੀ ਜੇ ਖਾਨੀ ਸਾਢੇ ਚਾਰ ਸੌ ਦਾ ਲਾਇਆ ਖਾਨੀ ਸੂਟ ਨਹੀਂ ਵਧੀਆ ਹੋਣਾ, ਕੱਪੜਾ ਨਹੀਂ ਵਧੀਆ ਹੋਣਾ, ਇਦਾਂ ਦੀ ਕੋਈ ਗੱਲ ਨਹੀਂ ਹੈਗੀ। ਸਿਰਫ ਆਪਾਂ ਨੇ ਇੱਕ ਸਟਾਕ ਕਲੀਅਰ ਕਰਨਾਗਾ। ਦੇਖ ਸਕਦੇ ਹੋ ਖੁੱਲੇ ਡੁੱਲੇ ਦੁਪੱਟੇ ਨੇ। ਜੇ ਤੁਸੀਂ ਦੋ ਤਿੰਨ ਸੂਟ ਮੰਗਵਾਉਂਦੇ ਹੋ ਤਾਂ ਵੀ ਤੁਹਾਨੂੰ ਬਹੁਤ ਜ਼ਿਆਦਾ ਫਾਇਦੇ ਦੇ ਵਿੱਚ ਰਹਿਣ ਵਾਲੇ ਨੇ ਇਹ ਸੂਟ। ਅਗਲਾ ਸੂਟ ਹੈਗਾ ਆਪਣੇ ਕੋਲੇ ਮਸਲੀਨ ਦੁਪੱਟੇ ਨਾਲ। ਇਹਦਾ ਸੂਟ ਦਾ ਰੇਟ ਰਹਿਣ ਵਾਲਾ ਸਾਢੇ ਪੰਜ ਸੌ। ਇਹ ਆਪਾਂ ਸੂਟ ਸਾਢੇ ਸੱਤ ਸੱਤ ਸੌ ਨੂੰ ਸੇਲ ਪਹਿਲਾਂ ਕੀਤੇ ਹੋਏ ਨੇ। ਇਹ ਡਿਜੀਟਲ 'ਚ ਆ ਜਾਂਦਾ ਗਾ, ਇਹ ਪਿਓਰ ਕਾਟਨ ਨਹੀਂ ਹੁੰਦੀ। ਇਹਨੂੰ ਜਿੰਨਾ ਮਰਜ਼ੀ ਤੁਸੀਂ ਧੋਈ ਜਾਇਓ, ਜਿੰਨਾ ਮਰਜ਼ੀ ਤੁਸੀਂ ਪਾਈ ਜਾਇਓ, ਕੱਪੜੇ 'ਚ ਨਾ ਵਲ ਪੈਣਾ, ਨਾ ਇਹਨੇ ਖਰਾਬ ਹੋਣਾ ਕੱਪੜੇ ਨੂੰ। ਆਹ ਵਾਲੀ ਇਹਦੇ ਨਾਲ ਢਾਈ ਢਾਈ ਮੀਟਰ ਦੀ ਕੱਟ ਬਣੂ, ਲੈਂਥ ਦੀ ਕੋਈ ਪ੍ਰੋਬਲਮ ਨਹੀਂ ਆਉਣੀ ਹੈਗੀ, ਫ੍ਰੀ ਲੈਂਥ ਬਣੂਗੀ ਤੁਹਾਡੀ, ਜਿੰਨੀ ਮਰਜ਼ੀ ਤੁਸੀਂ ਰੱਖ ਲਿਓ। ਢਾਈ ਢਾਈ ਮੀਟਰ ਦੀ ਕੱਟ ਆ। ਆਹ ਵਾਲੀ ਇਹਦੇ ਨਾਲ ਗ੍ਰੇ ਕਲਰ ਦੀ ਬਾਟਮ ਲੱਗੀ ਹੋਈ ਆ, ਪਿਓਰ ਮਸਲੀਨ ਦਾ ਇਹਦੇ ਨਾਲ ਦੁਪੱਟਾ ਰਹਿਣ ਵਾਲਾ ਵਾ। ਪਹਿਲਾਂ ਵਾਲੇ ਨਾਲ ਮਲਮਲ ਦੇ ਦੁਪੱਟੇ ਸੀਗੇ, ਇਹਦੇ ਨਾਲ ਰਹਿਣ ਵਾਲਾ ਪਿਓਰ ਮਸਲੀਨ ਦਾ ਦੁਪੱਟਾ। ਤੁਸੀਂ ਵੀਡੀਓ ਚੈੱਕ ਕਰ ਸਕਦੇ ਹੋ ਇਹਨਾਂ ਦੀ ਆਪਾਂ ਪਹਿਲਾਂ ਕੀ ਰੇਟ ਤੇ ਵੀਡੀਓ ਲਾਈ ਹੋਈ ਆ। ਬਿਲਕੁਲ ਤੁਹਾਨੂੰ ਘੱਟ ਰੇਟ ਤੇ ਮਿਲਣਗੇ ਇਹ ਸੂਟ ਹੁਣ, ਕੋਈ ਮਾਰਜਨ ਨਹੀਂ ਆਪਣੇ ਇਹਨਾਂ ਦੇ ਵਿੱਚ ਰੱਖਿਆ ਹੋਇਆ। ਸ਼ਿਪਿੰਗ ਇਹਨਾਂ ਦੀ ਐਕਸਟਰਾ ਪੈਣੀ ਆ ਪੰਜਾਹ ਰੁਪੀਜ਼, ਪੰਜਾਹ ਰੁਪਏ ਐਕਸਟਰਾ ਦੇਣੇ ਪੈਣਗੇ ਤੁਹਾਨੂੰ ਇਹਦੇ। ਇਹਦੇ ਵਿੱਚ ਵੀ ਆਪਣੇ ਕੋਲੇ ਦੋ ਕਲਰ ਨੇ।
ਇੱਕ ਗ੍ਰੇ, ਦੂਸਰਾ ਆਪਣੇ ਕੋਲੇ ਹੈਗਾ ਰਾਣੀ ਜਿਹਾ ਸ਼ੇਡ, ਬਹੁਤ ਜ਼ਿਆਦਾ ਵਧੀਆ ਸ਼ੇਡ ਹੈਗਾ। ਇਹਨਾਂ ਨੂੰ ਤੁਸੀਂ ਇੱਕ ਨਹੀਂ ਹੈਗਾ ਵੀ ਬਾਹਲੀ ਗਰਮੀ 'ਚ ਵੀ, ਜਿਵੇਂ ਹੁਣ ਆਪਾਂ ਨੂੰ ਮੌਸਮ ਚੇਂਜ ਹੋ ਰਿਹਾ, ਹੁਣ ਵੀ ਤੁਸੀਂ ਆਰਾਮ ਨਾਲ ਵੀਅਰ ਕਰ ਸਕਦੇ ਹੋਗੇ। ਦੇਖ ਸਕਦੇ ਹੋ ਕਿੰਨਾ ਜ਼ਿਆਦਾ ਸੋਹਣਾ ਕਲਰ ਹੈਗਾ। ਸੌਰੀ, ਵੀਡੀਓ ਆਪਾਂ ਨੂੰ ਵਿੱਚ ਦੀ ਕੱਟਣੀ ਪੈ ਗਈ ਸੀਗੀ। ਅਗਲਾ ਆਪਾਂ ਸੂਟ ਦਿਖਾ ਸੀ ਦਿਖਾ ਰਹੇ ਸੀ ਤੁਹਾਨੂੰ ਰਾਣੀ ਜਿਹਾ ਸ਼ੇਡ ਦਾ। ਬੰਦ ਹੋ ਗਈ ਸੀ ਵੀਡੀਓ, ਦੁਬਾਰਾ ਦਿਖਾਈ ਆਪਾਂ ਨੇ। ਕਲਰ ਡਿਜ਼ਾਈਨ ਤੁਸੀਂ ਦੇਖ ਸਕਦੇ ਹੋਗੇ, ਦੋਨੇ ਪਾਸੇ ਇਹਦੇ ਪ੍ਰਿੰਟ ਬਣਿਆ ਹੋਇਆ ਵਾ। ਬਾਹਾਂ ਵੀ ਪ੍ਰਿੰਟ ਵਾਲੀਆਂ ਆਉਣਗੀਆਂ, ਫਰੰਟ ਵੀ ਸਾਰਾ ਪ੍ਰਿੰਟ ਆ, ਬੈਕ ਵੀ ਸਾਰੀ ਪ੍ਰਿੰਟ ਆ ਗਈ। ਇਹਦੇ ਨਾਲ ਪਲੇਨ ਬਾਟਮ ਰੱਖੀ ਹੋਈ ਆ। ਇੱਕ ਕਲਰ ਆਪਾਂ ਗ੍ਰੇ ਦਿਖਾਇਆ ਇਹਦਾ ਤੁਹਾਨੂੰ, ਸੈਕੰਡ ਕਲਰ ਆਪਣੇ ਕੋਲੇ ਆਹ ਵਾਲਾ ਗਾ ਰਾਣੀ ਦੇ ਸ਼ੇਡ ਦਾ। ਵਧੀਆ ਖੁੱਲ੍ਹਾ ਡੁੱਲਾ ਮਸਲੀਨ ਦਾ ਦੁਪੱਟਾ ਗਾ। ਇਹਦਾ ਵੀ ਰੇਟ ਸਾਢੇ ਪੰਜ ਸੌ ਹੀ ਰਹਿਣ ਵਾਲਾ ਗਾ। ਪਹਿਲਾਂ ਵੀ ਤੁਸੀਂ ਵੀਡੀਓ ਚੈੱਕ ਕਰ ਸਕਦੇ ਹੋ ਵੀ ਪਹਿਲਾਂ ਆਪਾਂ ਕੀ ਰੇਟ ਤੇ ਵੀਡੀਓ ਲਾਈ ਸੀਗੀ, ਹੁਣ ਆਪਾਂ ਵਿਦਆਊਟ ਮਾਰਜਨ ਕੀ ਰੇਟ ਤੇ ਲਾ ਰਹੇ ਹਾਂਗੇ। ਅਗਲਾ ਕਲਰ ਵੀ ਹੈਗਾ ਆਪਣੇ ਕੋਲੇ ਮਸਲੀਨ ਦੁਪੱਟੇ ਨਾਲ। ਸੌਰੀ, ਇਹ ਸੂਟ ਸੀਗਾ ਪਿਓਰ ਦੁਪੱਟੇ ਨਾਲ, ਆਹ ਵਾਲਾ ਗਾ ਮਸਲੀਨ ਦੁਪੱਟੇ ਨਾਲ। ਇਹ ਵੀ ਆਪਣੇ ਕੋਲੇ ਸਿੰਗਲ ਸਿੰਗਲ ਕਲਰ ਹੀ ਬਚੇ ਨੇ। ਇਹਨਾਂ ਦੇ ਕਲਰ ਬਹੁਤ ਜ਼ਿਆਦਾ ਪਿਆਰ ਪਿਆਰੇ ਨੇ ਸੂਟਾਂ ਦੇ। ਇਹ ਡਿਜੀਟਲ ਚ ਆਉਂਦੇ ਨੇ ਸੂਟ, ਪਿਓਰ ਕਾਟਨ ਨਹੀਂ ਹੈਗੀ, ਇਹ ਵੀ ਆਪਾਂ ਤੁਹਾਨੂੰ ਪਹਿਲਾਂ ਦੱਸ ਦਿੰਦੇ ਆਂਗੇ। ਆਹ ਵਾਲੀ ਇਹਦੀ ਨੈਕ ਤੇ ਡਿਜ਼ਾਈਨਿੰਗ ਆਊਗੀ ਥੋੜੀ ਜਿਹੀ। ਇਹ ਕਿਸੇ ਵੀ ਏਜ ਦਾ ਬੰਦਾ ਪਾ ਸਕਦਾ, ਜਿਵੇਂ ਮੰਮੀਆਂ ਨੇ ਪਾਉਣਾ ਹੋਵੇ, ਥੋੜੀ ਜਿਹੀ ਉਦੋਂ ਓਵਰ ਏਜ ਨੇ ਪਾਉਣਾ ਹੋਵੇ, ਬੀਬੀਆਂ ਨੇ ਪਾਉਣਾ ਹੋਵੇ, ਕਿਸੇ ਵੀ ਏਜ ਦਾ ਬੰਦਾ ਪਾ ਸਕਦਾ ਗਾ। ਬਹੁਤ ਜ਼ਿਆਦਾ ਵਧੀਆ ਸੂਟ ਹੈਗਾ। ਆਹ ਵਾਲੀ ਇਹਦੇ ਨਾਲ ਬਾਟਮ ਲੱਗੀ ਹੋਈ ਹੈ ਲਾਈਟ ਜਿਹੇ ਕਲਰ ਦੀ। ਆਹ ਵਾਲਾ ਇਹਦੇ ਨਾਲ ਰਹਿਣ ਵਾਲਾ ਮਸਲੀਨ ਦਾ ਦੁਪੱਟਾ। ਇਹਦਾ ਵੀ ਰੇਟ ਸੂਟ ਦਾ ਸਾਢੇ ਪੰਜ ਸੌ ਹੀ ਰਹਿਣ ਵਾਲਾ ਗਾ। ਡਿਜ਼ਾਈਨਰ ਜਿਹਾ ਪੀਸ ਦੁਪੱਟਾ ਗਾ ਇਹਦੇ ਨਾਲ, ਬਹੁਤ ਵਧੀਆ। ਅਗਲਾ ਸੂਟ ਜਿਹੜਾ ਆਪਾਂ ਤੁਹਾਨੂੰ ਦਿਖਾਵਾਂਗੇ, ਇਹ ਆਪਾਂ ਦਿਖਾਵਾਂਗੇ ਕੈਮਰਿਕ ਕਾਟਨ 'ਚ। ਫੁੱਲ ਪਿਓਰ ਕੈਮਰਿਕ ਕਾਟਨ ਹੈਗੀ ਇਹ। ਇਹਦੇ ਨਾਲ ਦੁਪੱਟਾ ਵੀ ਮਿਲੂਗਾ ਤੁਹਾਨੂੰ ਸੈਮੀ ਦਾ। ਡਿਜ਼ਾਈਨਿੰਗ ਦੇਖ ਲਓ ਤੁਸੀਂ।
ਆਹ ਵਾਲੀਆਂ ਇਹਦੀਆਂ ਸਾਈਡ ਤੇ ਬਾਹਾਂ ਆਉਣਗੀਆਂ, ਬੈਕ ਫਰੰਟ ਇਹਦੀ ਸੇਮ ਹੈਗੀ। ਇਹਦਾ ਰੇਟ ਵੀ ਸਾਢੇ ਪੰਜ ਸੌ ਰਹਿਣ ਵਾਲਾ। ਇਹ ਜੇ ਤੁਸੀਂ ਦੋ ਸੂਟ ਲੈਂਦੇ ਹੋ, ਫਿਰ ਤੁਹਾਨੂੰ ਸ਼ਿਪਿੰਗ ਫ੍ਰੀ ਹੋਊਗੀ। ਆਹ ਵਾਲੀ ਇਹਦੇ ਨਾਲ ਬਾਟਮ ਲੱਗੀ ਹੋਈ ਆ। ਆਹ ਵਾਲਾ ਇਹਦੇ ਨਾਲ ਵਧੀਆ ਰਹਿਣ ਵਾਲਾ ਸੈਮੀ ਦਾ ਦੁਪੱਟਾ। ਦੁਪੱਟਾ ਵੀ ਵੈਸੇ ਹੀ ਇੱਦਾਂ ਨਹੀਂ ਹੈਗਾ ਵੀ ਹਲਕਾ ਜਿਹਾ ਦੁਪੱਟਾ, ਬਹੁਤ ਜ਼ਿਆਦਾ ਵਧੀਆ ਦੁਪੱਟਾ ਲੱਗਿਆ ਹੋਇਆ ਹੈਗਾ, ਦੇਖ ਸਕਦੇ ਹੋ। ਇਹਦਾ ਵੀ ਰੇਟ ਸਾਢੇ ਪੰਜ ਸੌ ਰਹਿਣ ਵਾਲਾ ਗਾ। ਇਹਦੇ ਵਿੱਚ ਆਪਣੇ ਕੋਲੇ ਤਿੰਨ ਕਲਰ ਨੇ। ਇੱਕ ਇਹ ਮਹਿੰਦੀ ਜਿਹਾ ਕਲਰ ਹੈਗਾ, ਇੱਕ ਹੈਗਾ ਗਾ ਗ੍ਰੇ ਜਿਹਾ ਕਲਰ, ਆਹ ਵਾਲਾ ਗ੍ਰੇ ਕਲਰ ਹੈਗਾ, ਸੇਮ ਡਿਜ਼ਾਈਨਿੰਗ ਆ। ਇੱਕ ਇਹਦੇ ਵਿੱਚ ਹੈਗਾ ਆਪਣੇ ਕੋਲੇ ਮਹਿਰੂਨ ਕਲਰ। ਜੇ ਦੋ ਸੂਟ ਇਹ ਲਵੋਗੇ ਤੁਸੀਂ ਇੱਕੋ ਜਿਹੇ, ਫਿਰ ਇਹਨਾਂ ਤੇ ਸ਼ਿਪਿੰਗ ਤੁਹਾਨੂੰ ਫ੍ਰੀ ਹੋਊਗੀ। ਜੇ ਇੱਕ ਲਵੋਗੇ ਫਿਰ ਸ਼ਿਪਿੰਗ ਚਾਰਜ ਲੱਗਣਗੇ। ਆਹ ਵਾਲੀ ਇਹਦੀ ਲੁੱਕ ਆਉਣੀ ਆਗੀ ਸੂਟ ਦੀ। ਅਗਲੇ ਸੂਟ ਹੈਗੇ ਨੇ ਆਪਣੇ ਕੋਲੇ ਰਿਓਨ ਦੇ, ਹੈਵੀ ਰਿਓਨ ਆ ਗਈ ਇਹ ਵਾਲੀ, ਵਾਈਟ ਵਰਕ ਕੀਤਾ ਹੋਇਆ ਇਹਦੇ ਉੱਤੇ। ਇਹ ਵੀ ਆਪਣੇ ਕੋਲੇ ਹੁਣ ਇਸ ਟਾਈਮ ਦੋ ਪੀਸ ਹੀ ਨੇ। ਆਹ ਵਾਲਾ ਇਹਦੇ ਨਾਲ ਦੁਪੱਟਾ ਲੱਗਿਆ ਹੋਇਆ, ਚਿੱਟੀ ਲੈਸ ਆ ਗਈ ਲੱਗੀ ਹੋਈ। ਇਹ ਥੋੜਾ ਜਿਹਾ ਡਾਰਕ ਚਾਰਟ ਹੈਗਾ, ਇੱਕ ਥੋੜਾ ਜਿਹਾ ਆਪਣੇ ਇਹਦੇ ਵਿੱਚ ਲਾਈਟ ਚਾਰਟ ਹੈਗਾ। ਇੱਕ ਆਹ ਵਾਲਾ ਚਾਰਟ ਆ ਗਿਆ। ਕੱਪੜੇ ਦੀ ਇਹਦੀ ਵੀ ਫੁੱਲ ਗਾਰੰਟੀ ਹੋਊ, ਕਿਉਂਕਿ ਆਪਣਾ ਘਰੇ ਸਿਲਾਈ ਕੀਤਾ ਹੋਇਆ ਸੂਟ। ਬਹੁਤ ਜ਼ਿਆਦਾ ਆਪਾਂ ਨੇ ਧੋ ਪਾ ਲਏ ਨੇ ਸੂਟ 'ਚ, ਕੁਛ ਨਹੀਂ ਹੋਇਆ ਹੈਗਾ। ਆਹ ਵਾਲਾ ਇਹਦੇ ਨਾਲ ਖੁੱਲ੍ਹਾ ਡੁੱਲਾ ਦੁਪੱਟਾ ਰਹਿਣ ਵਾਲਾ ਗਾ। ਸਾਰੀ ਵੀਡੀਓ ਅੱਜ ਆਪਾਂ ਡਿਸਕਾਊਂਟ ਤੇ ਲਾਈ ਹੈਗੀ। ਇਹਨਾਂ ਦੇ ਵਿੱਚੋਂ ਕੋਈ ਵੀ ਸੂਟ ਤੁਹਾਨੂੰ ਪਸੰਦ ਆ, ਸਕਰੀਨ ਤੇ ਆਪਣਾ ਨੰਬਰ ਦਿੱਤਾ ਹੁੰਦਾ, ਤੁਸੀਂ ਆਪਣਾ ਆਰਡਰ ਕਨਫਰਮ ਕਰ ਸਕਦੇ ਹੋ ਤੇ ਸੂਟ ਘਰ ਬੈਠੇ ਮੰਗਵਾ ਸਕਦੇ ਹੋ। ਇਹ ਸੀ ਅੱਜ ਵਾਲੀ ਕਲੈਕਸ਼ਨ। ਨਵੀਂ ਕਲੈਕਸ਼ਨ ਨਾਲ ਆਪਾਂ ਫੇਰ ਆਵਾਂਗੇ ਨਵੀਂ ਵੀਡੀਓ ਲੈ ਕੇ। ਹੁਣ ਆਪਣੀਆਂ ਜਿੰਨੀਆਂ ਵੀਡੀਓ ਆਉਣਗੀਆਂ, ਸਾਰੀਆਂ ਡਿਸਕਾਊਂਟ ਤੇ ਹੀ ਆਉਣਗੀਆਂ, ਕਿਉਂਕਿ ਜਿੰਨਾ ਵੀ ਆਪਣੇ ਕੋਲੇ ਸਮਰ ਕਲੈਕਸ਼ਨ ਪਈ ਆ, ਸਾਰਾ ਆਪਣਾ ਆਪਾਂ ਨੇ ਸਟਾਕ ਕਲੀਅਰ ਕਰਨਾ ਗਾ। ਜੇ ਚੈਨਲ ਤੇ ਨਵੇਂ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ। ਧੰਨਵਾਦ।